ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ punjabi malwai vlogs ਦੇ ਉੱਤੇ। ਗੱਲ ਕਰਦੇ ਹਾਂ ਕਿਸਾਨ ਵੀਰੋ ਵੱਖ-ਵੱਖ ਮੰਡੀਆਂ ਦੇ ਰੇਟਾਂ ਦੀ ਜਾਣਕਾਰੀ ਬਾਰੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਿਸਾਨ ਵੀਰੋ ਫਰੀਦਕੋਟ ਮੰਡੀ ਦੀ, ਜਿੱਥੇ ਗਿਆਰਾਂ ਇੱਕੀ ਦਾ ਰੇਟ ਅਠੱਤੀ ਸੌ ਰੁਪਏ ਤੋਂ ਲੈ ਕੇ ਚਾਰ ਹਜ਼ਾਰ ਵੀਹ ਰੁਪਏ ਰਿਹਾ। ਸਤਾਰਾਂ ਅਠਾਰਾਂ ਦਾ ਰੇਟ ਹੈ ਜਿਹੜਾ ਪੈਂਤੀ ਸੌ ਰੁਪਏ ਤੋਂ ਲੈ ਕੇ ਸੈਂਤੀ ਸੌ ਚਾਲੀ ਰੁਪਏ ਰਿਹਾ। ਅਠਾਰਾਂ ਪਚਾਸੀ ਦਾ ਰੇਟ ਛੱਤੀ ਸੌ ਚਾਲੀ ਰੁਪਏ ਤੱਕ ਰਿਹਾ ਤੇ ਅਠਾਰਾਂ ਸੰਤਾਲੀ ਦਾ ਰੇਟ ਛੱਬੀ ਸੌ ਰੁਪਏ ਤੋਂ ਲੈ ਕੇ ਅਠਾਈ ਸੌ ਵੀਹ ਰੁਪਏ ਰਿਹਾ। ਮੁਸਲ ਚੌਦਾਂ ਸੌ ਇੱਕ ਦਾ ਰੇਟ ਕਿਸਾਨ ਵੀਰੋ ਉਨਤਾਲੀ ਸੌ ਰੁਪਏ ਤੱਕ ਰਿਹਾ। ਫਰੀਦਕੋਟ ਫਤਿਹਾਬਾਦ ਮੰਡੀ ਦੇ ਵਿੱਚ ਕਿਸਾਨ ਵੀਰੋ ਗਿਆਰਾਂ ਇੱਕੀ ਦਾ ਰੇਟ ਪੈਂਤੀ ਸੌ ਰੁਪਏ ਤੋਂ ਲੈ ਕੇ ਉਨਤਾਲੀ ਸੌ ਅੱਸੀ ਰੁਪਏ ਰਿਹਾ। ਸਤਾਰਾਂ ਅਠਾਰਾਂ ਦਾ ਰੇਟ ਤੇਤੀ ਸੌ ਰੁਪਏ ਤੋਂ ਲੈ ਕੇ ਪੈਂਤੀ ਸੌ ਪੰਜਾਹ ਰੁਪਏ ਰਿਹਾ। ਅਠਾਰਾਂ ਪਚਾਸੀ ਦਾ ਰੇਟ ਬੱਤੀ ਸੌ ਰੁਪਏ ਤੋਂ ਲੈ ਕੇ ਪੈਂਤੀ ਸੌ ਨੱਬੇ ਰੁਪਏ ਰਿਹਾ ਤੇ ਪੰਦਰਾਂ ਸੌ ਨੌ ਦਾ ਰੇਟ ਬੱਤੀ ਸੌ ਰੁਪਏ ਰਿਹਾ। ਮੁਸਲ ਚੌਦਾਂ ਸੌ ਇੱਕ ਦਾ ਰੇਟ ਸੈਂਤੀ ਸੌ ਰੁਪਏ ਤੋਂ ਲੈ ਕੇ ਉਨਤਾਲੀ ਸੌ ਚਾਲੀ ਰੁਪਏ ਰਿਹਾ। ਤਰਨਤਾਰਨ ਮੰਡੀ ਦੇ ਵਿੱਚ ਕਿਸਾਨ ਵੀਰੋ ਗਿਆਰਾਂ ਇੱਕੀ ਦਾ ਰੇਟ ਪੈਂਤੀ ਸੌ ਰੁਪਏ ਤੋਂ ਲੈ ਕੇ ਇਕਤਾਲੀ ਸੌ ਸੱਤਰ ਰੁਪਏ ਰਿਹਾ। ਸਤਾਰਾਂ ਅਠਾਰਾਂ ਦਾ ਰੇਟ ਹੈ ਜਿਹੜਾ ਤਿੰਨ ਹਜ਼ਾਰ ਰੁਪਏ ਤੋਂ ਲੈ ਕੇ ਅਠੱਤੀ ਸੌ ਰੁਪਏ ਰਿਹਾ। ਪੰਦਰਾਂ ਸੌ ਨੌ ਦਾ ਰੇਟ ਤਿੰਨ ਹਜ਼ਾਰ ਰੁਪਏ ਤੋਂ ਲੈ ਕੇ ਤੇਤੀ ਸੌ ਰੁਪਏ ਰਿਹਾ। ਕੈਥਲ ਮੰਡੀ ਦੇ ਵਿੱਚ ਕਿਸਾਨ ਵੀਰੋ ਗਿਆਰਾਂ ਇੱਕੀ ਦਾ ਰੇਟ ਸੈਂਤੀ ਸੌ ਰੁਪਏ ਤੋਂ ਲੈ ਕੇ ਚਾਰ ਹਜ਼ਾਰ ਅੱਸੀ ਰੁਪਏ ਰਿਹਾ। ਸਤਾਰਾਂ ਅਠਾਰਾਂ ਦਾ ਰੇਟ ਚੌਂਤੀ ਸੌ ਰੁਪਏ ਤੋਂ ਲੈ ਕੇ ਸੈਂਤੀ ਸੌ ਪੈਂਤੀ ਰੁਪਏ ਰਿਹਾ। ਅਠਾਰਾਂ ਪਚਾਸੀ ਦਾ ਰੇਟ ਸੈਂਤੀ ਸੌ ਪੰਜਾਹ ਰੁਪਏ ਤੱਕ ਰਿਹਾ ਤੇ ਮੁਸਲ ਚੌਦਾਂ ਸੌ ਇੱਕ ਦਾ ਰੇਟ ਅਠੱਤੀ ਸੌ ਸੱਠ ਰੁਪਏ ਰਿਹਾ। ਬਰਵਾਲਾ ਮੰਡੀ ਦੇ ਵਿੱਚ ਕਿਸਾਨ ਵੀਰੋ ਗਿਆਰਾਂ ਇੱਕੀ ਦਾ ਰੇਟ ਛੱਤੀ ਸੌ ਤੋਂ ਲੈ ਕੇ ਚਾਰ ਹਜ਼ਾਰ ਸੱਤਰ ਰੁਪਏ ਰਿਹਾ। ਸਤਾਰਾਂ ਅਠਾਰਾਂ ਦਾ ਰੇਟ ਹੈ ਚੌਂਤੀ ਸੌ ਰੁਪਏ ਤੋਂ ਲੈ ਕੇ ਸੈਂਤੀ ਸੌ ਰੁਪਏ ਤੱਕ ਰਿਹਾ। ਅਠਾਰਾਂ ਪਚਾਸੀ ਦਾ ਰੇਟ ਚੌਂਤੀ ਸੌ ਰੁਪਏ ਤੋਂ ਲੈ ਕੇ ਛੱਤੀ ਸੌ ਸੱਠ ਰੁਪਏ ਰਿਹਾ। ਰਾਜਪੁਰਾ ਮੰਡੀ ਦੇ ਵਿੱਚ ਕਿਸਾਨ ਵੀਰੋ ਗਿਆਰਾਂ ਇੱਕੀ ਦਾ ਰੇਟ ਸੈਂਤੀ ਸੌ ਤੋਂ ਲੈ ਕੇ ਇਕਤਾਲੀ ਸੌ ਦਸ ਰੁਪਏ ਰਿਹਾ। ਸਤਾਰਾਂ ਅਠਾਰਾਂ ਦਾ ਰੇਟ ਪੈਂਤੀ ਸੌ ਰੁਪਏ ਤੋਂ ਲੈ ਕੇ ਸੈਂਤੀ ਸੌ ਪੰਜ ਰੁਪਏ ਰਿਹਾ। ਮੁੱਛਲ ਚੌਦਾਂ ਸੌ ਇੱਕ ਦਾ ਰੇਟ ਪੈਂਤੀ ਸੌ ਤੋਂ ਲੈ ਕੇ ਸੈਂਤੀ ਸੌ ਸੱਠ ਰੁਪਏ ਰਿਹਾ। ਬਟਾਲਾ ਮੰਡੀ ਦੇ ਵਿੱਚ ਗਿਆਰਾਂ ਇੱਕੀ ਦਾ ਰੇਟ ਚਾਰ ਹਜ਼ਾਰ ਰੁਪਏ ਤੋਂ ਲੈ ਕੇ ਤਰਤਾਲੀ ਸੌ ਚਾਲੀ ਰੁਪਏ ਰਿਹਾ ਤੇ ਸਤਾਰਾਂ ਅਠਾਰਾਂ ਦਾ ਰੇਟ ਪੈਂਤੀ ਸੌ ਵੀਹ ਰੁਪਈਆਂ ਤੋਂ ਲੈ ਕੇ ਅਠੱਤੀ ਸੌ ਪੰਜਾਹ ਰੁਪਏ ਰਿਹਾ। ਅਠਾਰਾਂ ਪਚਾਸੀ ਦਾ ਰੇਟ ਪੈਂਤੀ ਸੌ ਤੋਂ ਲੈ ਕੇ ਉਨਤਾਲੀ ਸੌ ਵੀਹ ਰੁਪਏ ਰਿਹਾ। ਪੰਦਰਾਂ ਸੌ ਨੌ ਦਾ ਰੇਟ ਉਨੱਤੀ ਸੌ ਰੁਪਏ ਤੋਂ ਲੈ ਕੇ ਇਕੱਤੀ ਸੌ ਸੱਠ ਰੁਪਏ ਰਿਹਾ। ਪਿੱਲੂਖੇੜਾ ਮੰਡੀ ਦੇ ਵਿੱਚ ਕਿਸਾਨ ਵੀਰੋ ਗਿਆਰਾਂ ਇੱਕੀ ਦਾ ਰੇਟ ਸੈਂਤੀ ਸੌ ਰੁਪਏ ਤੋਂ ਲੈ ਕੇ ਇਕਤਾਲੀ ਸੌ ਸੱਠ ਰੁਪਏ ਰਿਹਾ। ਸਤਾਰਾਂ ਅਠਾਰਾਂ ਦਾ ਰੇਟ ਪੈਂਤੀ ਸੌ ਤੋਂ ਲੈ ਕੇ ਸੈਂਤੀ ਸੌ ਪੰਜਾਹ ਰੁਪਏ ਰਿਹਾ।
ਤੇ ਅਠਾਰਾਂ ਪਚਾਸੀ ਦਾ ਰੇਟ ਸੈਂਤੀ ਸੌ ਰੁਪਏ ਤੱਕ ਰਿਹਾ। ਤੀਹ ਨੰਬਰ ਬਾਸਮਤੀ ਦਾ ਰੇਟ ਸੰਤਾਲੀ ਸੌ ਦਸ ਰੁਪਏ ਰਿਹਾ। ਰਾਮਾ ਮੰਡੀ ਦੇ ਵਿੱਚ ਕਿਸਾਨ ਵੀਰੋ, ਗਿਆਰਾਂ ਇੱਕੀ ਦਾ ਰੇਟ ਬੱਤੀ ਸੌ ਰੁਪਏ ਤੋਂ ਲੈ ਕੇ ਪੈਂਤੀ ਸੌ ਸੱਤਰ ਰੁਪਏ ਰਿਹਾ। ਸਤਾਰਾਂ ਅਠਾਰਾਂ ਦਾ ਰੇਟ ਹੈ ਜਿਹੜਾ ਅਠੱਤੀ ਸੌ ਤੇਤੀ ਸੌ ਤੋਂ ਲੈ ਕੇ ਪੈਂਤੀ ਸੌ ਰੁਪਏ ਤੱਕ ਰਿਹਾ ਤੇ ਪੰਦਰਾਂ ਸੌ ਨੌ ਦਾ ਰੇਟ ਉਨੱਤੀ ਸੌ ਰੁਪਏ ਤੋਂ ਲੈ ਕੇ ਤੇਤੀ ਸੌ ਚਾਲੀ ਰੁਪਏ ਰਿਹਾ। ਮੁਸਲ ਚੌਦਾਂ ਸੌ ਇੱਕ ਦਾ ਰੇਟ ਚੌਂਤੀ ਸੌ ਦਸ ਰੁਪਏ ਰਿਹਾ। ਸਮਾਲਖਾਂ ਮੰਡੀ ਦੇ ਵਿੱਚ ਕਿਸਾਨ ਵੀਰੋ, ਗਿਆਰਾਂ ਇੱਕੀ ਦਾ ਰੇਟ ਉਨਤਾਲੀ ਸੌ ਰੁਪਏ ਤੋਂ ਲੈ ਕੇ ਇਕਤਾਲੀ ਸੌ ਤੀਹ ਰੁਪਏ ਰਿਹਾ। ਸਤਾਰਾਂ ਅਠਾਰਾਂ ਦਾ ਰੇਟ ਛੱਤੀ ਸੌ ਰੁਪਏ ਤੋਂ ਲੈ ਕੇ ਸੈਂਤੀ ਸੌ ਵੀਹ ਰੁਪਏ ਰਿਹਾ। ਅਠਾਰਾਂ ਪਚਾਸੀ ਦਾ ਰੇਟ ਸੈਂਤੀ ਸੌ ਸੱਠ ਰੁਪਈਆਂ ਤੱਕ ਰਿਹਾ। ਰੋਹਤਕ ਮੰਡੀ ਦੇ ਵਿੱਚ ਕਿਸਾਨ ਵੀਰੋ, ਗਿਆਰਾਂ ਇੱਕੀ ਦਾ ਰੇਟ ਸੈਂਤੀ ਸੌ ਰੁਪਏ ਤੋਂ ਲੈ ਕੇ ਚਾਰ ਹਜ਼ਾਰ ਅੱਸੀ ਰੁਪਏ ਰਿਹਾ। ਸਤਾਰਾਂ ਅਠਾਰਾਂ ਦਾ ਰੇਟ ਚੌਂਤੀ ਸੌ ਤੋਂ ਲੈ ਕੇ ਸੈਂਤੀ ਸੌ ਪੰਜਾਹ ਰੁਪਏ ਰਿਹਾ। ਇਹ ਤੀ ਕਿਸਾਨ ਵੀਰੋ ਵੱਖ-ਵੱਖ ਮੰਡੀਆਂ ਦੀ ਜਾਣਕਾਰੀ। ਚੈਨਲ ਨੂੰ ਲਾਈਕ, ਸ਼ੇਅਰ ਜ਼ਰੂਰ ਕਰੋ ਜੀ।